ਐਂ ਕੱਲੇ ਹੱਥ ਚੱਲੂ।
ਕਮਾਲ ਜੀ, ਕੀ ਬਾਤ ਹੈ ਯਾਰ।
ਜੇ ਰੇੜੀ ਐਂ ਕਰ ਗਈ ਤਾਂ ਅਗਲੇ ਦੇ ਸਾਰੇ ਪੈਸੇ ਵਾਪਸ।
ਹਾਂ,
ਇਹਦੇ ਵਿੱਚ ਸਾਫਟ ਪੈ ਗਈ ਜੀ ਮੋਟੀ, ਲੋਕ ਵਿੱਚ ਪਤਲੀਆਂ ਸਾਫਟਾਂ ਲਾਈ ਜਾਂਦੇ ਆ।
ਠੀਕ ਹੈ,
ਇਹ ਸਪੈਸ਼ਲ ਢਲਾਈ ਕਰਾ ਕੇ ਬੋਰ ਕਰਕੇ ਫੇਰ ਪਾ ਕੇ ਦਿੰਦੇ ਆ।
ਠੀਕ ਹੈ ਜੀ। ਹਾਂਜੀ, ਠੀਕ
ਦੂਜੇ ਨੰਬਰ ਤੇ ਲੋਕ ਇੱਥੋਂ ਬਣਾ ਲੈਂਦੇ ਆ, ਇੱਥੇ ਤੱਕ ਲਾ ਦਿੰਦੇ ਆ ਜੈਂਡਰੇ, ਇੱਥੇ ਟਾਂਕੇ ਲਾ ਦਿੰਦੇ ਆ।
ਠੀਕ ਹੈ ਜੀ, ਠੀਕ ਹੈ ਜੀ,
ਦੇਖੋ ਇੱਥੇ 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 ਤੱਕ ਟਾਂਕੇ ਲਾ ਦਿੰਦੇ ਆ।
ਠੀਕ ਹੈ ਜੀ, ਠੀਕ ਹੈ,
ਆਪਾਂ ਇਹ ਤੋਂ ਗਾਹਾਂ ਵੀ ਐਂਗਲ ਦਿੱਤੀ ਆ। ਆਹ ਦੇਖੋ ਇੱਥੇ ਚੈਨਰ ਦੇ ਸਪੋਰਟਾਂ ਲੱਗੀਆਂ ਵਿੱਚ, ਆਹ ਦੇਖੋ।
ਠੀਕ ਹੈ ਜੀ। ਇਹਦੇ ਅੰਦਰੋਂ ਵੀ ਕਵਰ ਕਰਤਾ ਯਾਨੀ ਕਿ।
ਹਾਂ ਜੀ ਹਾਂ, ਆਹ ਬਾਹਰਲੇ ਪਾਸੇ ਦੇਖੋ ਪਟਾ ਪਤਾ, ਇਹਦੇ ਵਿੱਚ ਲੋਕ ਲੇਜ਼ਰ ਲਾ ਦਿੰਦੇ ਆ, ਰਿਫਟ ਕੁੱਟ ਦਿੰਦੇ ਆ।
ਹਾਂਜੀ।
ਉਹ ਜਿਹੜੇ ਬੰਦੇ ਨੇ ਰਿਫਟ ਕੁੱਟੇ ਹੋਣੇ ਆ ਉਹਦੇ ਕੋਲ ਹੀ ਆਉਣਾ ਪੈਂਦਾ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਿੰਡ ਹੰਡਿਆਏ ਦੇ ਵਿੱਚ ਖੜੇ ਆ ਬਾਈ ਹਰਪ੍ਰੀਤ ਕੋਲੇ। ਤੇ ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਹਾਂ ਜੀ ਵਧੀਆ ਜੀ।
ਤੇ ਬਾਈ ਰੇੜੀਆਂ ਦਾ ਕੰਮ ਕਰਦਾ, ਰੇੜੀਆਂ ਤਿਆਰ ਕਰਦਾ ਨਵੀਆਂ ਬਿਲਕੁਲ। ਕਹਿੰਦੇ ਤਕੜੇ ਬੰਦੇ ਨੂੰ ਤਾਂ ਹਰੇਕ ਹੀ ਉਠਾ ਲੈਂਦਾ, ਕੋਈ ਮਾੜੇ ਬੰਦੇ ਨੂੰ ਉਠਾਉਣਾ ਔਖਾ ਹੈ।
ਹਾਂਜੀ ਹਾਂਜੀ ਸਹੀ ਗੱਲ ਹੈ ਜੀ।
ਠੀਕ ਹੈ, ਅੱਜ ਬਾਈ ਕੋਲੇ ਆਇਆ, ਬਾਈ ਨੇ ਆਪਾਂ ਨੂੰ ਕੀਤਾ ਯਾਦ, ਰੇੜੀਆਂ ਬਾਰੇ ਲਵਾਂਗੇ ਨੌਲੇਜ। ਜੇ ਤੁਸੀਂ ਰੇੜੀ ਖਰੀਦਦੇ ਫਿਰਦੇ ਹੋ, ਬਾਈ ਪ੍ਰੀਤ ਸਿੰਘ ਕੋਲੇ ਆ ਜਾਓ, ਰੇੜੀ ਲੈ ਜਾਓ।
ਹਾਂਜੀ ਹਾਂਜੀ ਪੁਰਾਣਾ ਆਪਣਾ ਜੀ ਸਮਝ ਲਓ ਵੀ ਉੱਨੀ ਸੌ ਪਚੱਤਰ ਦੀ ਵਰਕਸ਼ਾਪ ਆ ਜੀ ਆਪਣੀ।
ਬਾਈ ਕਿੰਨਾ ਕੁ ਪੁਰਾਣਾ ਕੰਮ ਹੈ? ਠੀਕ ਹੈ,
ਆਪਾਂ ਪਹਿਲਾਂ ਤਵੀਆਂ ਬਣਾਉਂਦੇ ਸੀਗੇ, ਹੈਰੋ ਜਿਹਨੂੰ ਕਹਿੰਦੇ ਹੁੰਦੇ ਆ, ਤਵੀਆਂ, ਗੇੜੀਆਂ, ਸਪਰੇਅ ਪੰਪ ਹੀ ਬਣਾਉਣੇ ਆਪਾਂ।
ਠੀਕ ਠੀਕ ਹੈ ਜੀ, ਠੀਕ ਹੈ ਜੀ,
ਸਾਰਾ ਕੰਮ ਹੀ ਕਰਦੇ ਆ, ਲਾ ਵਾਢੋ ਵੀ ਖੇਤੀਬਾੜੀ ਦਾ ਕੋਈ ਸੰਦ ਨਹੀਂ ਸੱਦਿਆ ਜੀ। ਇਹ ਮਤਲਬ ਵੀ ਹੁਣ ਇਹ ਛੋਟਾ ਸੰਦ ਆ ਵੀ ਇਹ ਮਤਲਬ ਬੰਦਾ ਹਰੇਕ ਘੱਟ ਰੇਟ ਦੇ ਵਿੱਚ ਵਿਚਾਰਾ ਚਲਾ ਸਕਦਾ ਉਹਦਾ ਰੁਜ਼ਗਾਰ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਜਿਵੇਂ ਜਿਵੇਂ ਪੇਕਅਪ ਹੋ ਗਈ, ਹਾਥੀ ਹੋ ਗਿਆ ਹਨਾ, ਉਹ ਚਾਰ ਲੱਖ ਤਿੰਨ ਲੱਖ ਦਾ ਮਿਲਦਾਗਾ।
ਹਾਂਜੀ, ਠੀਕ ਹੈ ਜੀ,
ਇਹ ਪ੍ਰੋਜੈਕਟ ਪੰਜਾਹ ਹਜ਼ਾਰ ਚ ਦਸ ਕੁਇੰਟਲ ਪਾ ਕੇ ਇੱਥੇ ਮਰਜ਼ੀ ਸੱਟ ਲੇ ਬੰਦਾ।
ਠੀਕ ਹੈ ਜੀ,
ਹਾਂਜੀ ਪੂਰਾ ਪ੍ਰੋਜੈਕਟ ਪੂਰਾ ਵਧੀਆ ਬਣਾ ਕੇ ਦਿੰਨੇ ਆ।
ਹਾਂਜੀ,
ਐ ਨਹੀਂ ਵੀ ਕਿਸੇ ਨਾਲ ਗਰੀਬ ਮਾਰ ਕਰਦੇ ਆ। ਜੇ ਅਗਲੇ ਨੇ ਚੀਜ਼ ਹਲਕੀ ਲਾਉਣੇ ਆ ਤਾਂ ਦੱਸ ਕੇ ਲਾਉਣੇ ਆ ਅਗਲੇ ਨੂੰ।
ਠੀਕ ਹੈ, ਠੀਕ ਹੈ ਜੀ।
ਆਪਣੇ ਕੋਲੇ ਤਿੰਨ ਪ੍ਰਕਾਰ ਦੀਆਂ ਰੇਹੜੀਆਂ ਆਈਆਂ ਜੀ।
ਤਿੰਨ ਪ੍ਰਕਾਰ ਦੀਆਂ, ਠੀਕ ਹੈ,
ਹਾਂਜੀ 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 ਤਿੰਨ ਪ੍ਰਕਾਰ ਦੀਆਂ ਰੇੜਾਂ। ਇੱਕ ਹੈਗੀ ਹੈ ਜੀ ਬਾਈ ਹਜ਼ਾਰ ਰੁਪਏ ਦੀ, ਇੱਕ ਹੈਗੀ ਆ ਚੌਵੀ ਹਜ਼ਾਰ ਦੀ ਜੀ, ਇੱਕ ਛੱਬੀ ਹਜ਼ਾਰ ਦੀ ਜੀ।
ਠੀਕ ਹੈ ਜੀ, ਠੀਕ ਹੈ ਜੀ। ਇੱਕ ਛੱਬੀ ਹਜ਼ਾਰ ਦੀ,
ਹਾਂਜੀ ਰੇਹੜੀ ਵੀਹ ਹਜ਼ਾਰ ਦੀ ਵੀ ਬਣ ਜਾਂਦੀ ਆ, ਉਹ ਆਪਾਂ ਬਣਾਉਂਦੇ ਨਹੀਂ ਜੀ।
ਹਾਂਜੀ,
ਪਤਾ ਹੀ ਗੱਲ ਆ, ਉਹਦੇ ਵਿੱਚ ਬਹੁਤ ਫਰਕ ਆ ਚੀਜ਼ਾਂ 'ਚ, ਮਤਲਬ ਹਲਕੇ ਦਾ ਸਾਰੀ ਚੀਜ਼ ਦਾ ਫਰਕ ਪੈ ਜਾਂਦਾ।
ਠੀਕ ਹੈ ਜੀ। ਸਾਰੀ ਦਾ ਫਰਕ ਪੈ ਜਾਂਦਾ, ਠੀਕ ਹੈ।
ਹਾਂਜੀ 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 ਹਾਂਜੀ
ਉਹ ਤੁਸੀਂ ਰੇਹੜੀ ਤਿਆਰ ਕਰਦੇ ਹੋ ਕੱਲੀ ਜਾਂ ਵਿੱਚੇ ਮੋਟਰਸਾਈਕਲ ਹੁੰਦਾ?
ਵਿੱਚ ਮੋਟਰਸਾਈਕਲ ਵੀ ਦੇ ਦਿੰਦੇ ਆ ਨਾਲ ਜੀ ਅਗਲੇ ਨੂੰ।
ਠੀਕ ਹੈ,
ਜੇ ਅਗਲਾ ਕੋਈ ਮੋਟਰਸਾਈਕਲ ਲੈ ਆਵੇ ਮਤਲਬ ਉਹ ਵੀ ਦੇ ਦਿੰਦੇ ਆ।
ਹਾਂਜੀ, ਠੀਕ ਹੈ, ਯਾਨੀ ਕਿ ਸਕੰਜਾ,
ਆ ਹਾਂਜੀ ਆਪ ਅਸੀਂ ਹੱਥੀਂ ਸਾਰਾ ਕੰਮ ਬਣਾਉਣੇ ਆ।
ਠੀਕ ਹੈ।
ਆਹ ਚੈਨਰ ਹੋ ਗਿਆ।
ਜਿਵੇਂ ਹੁਣ ਆਹ ਤਿਆਰ ਕਰੀ ਜਾਂਦੇ ਹੋ, ਇਹਦਾ ਹਜੇ ਯਾਨੀ ਕਿ ਪੂਰਾ ਢਾਂਚਾ ਬਣਾਉਣ ਵਾਲਾ ਹੈ।
ਹਾਂਜੀ ਹਾਂਜੀ ਇਸ ਬਣਾਉਣ ਵਾਲਾ ਜੀ, ਇਹ ਸਟਾਰਟਿੰਗ ਕਰਾਂਗੇ ਜੀ ਇਹਦੀ ਹਜੇ।
ਠੀਕ ਹੈ।
ਹਾਂਜੀ
ਇਹਦੇ ਵਿੱਚ ਕੀ ਕੀ ਕੁਛ ਲਾਤਾ ਤੁਸੀਂ?
ਇਹਦੇ ਵਿੱਚ ਸਾਫਟ ਪੈ ਗਈ ਜੀ ਮੋਟੀ, ਲੋਕ ਵਿੱਚ ਪਤਲੀਆਂ ਸਾਫਟਾਂ ਲਾਈ ਜਾਂਦੇ ਆ।
ਠੀਕ ਹੈ,
ਆਹ ਡਰਮ ਲਾਤਾ ਬ੍ਰੇਕਾਂ ਵਾਲਾ, ਇਹ ਡਰਮ ਸਪੈਸ਼ਲ ਢਲਾਈ ਕਰਾਇਆ ਜੀ ਆਪਾਂ, ਸਪੈਸ਼ਲ ਢਲਾਈ ਕਰਾਇਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਲੋਕ ਇੱਥੇ ਬੈਲਟਾਂ ਲਾਈ ਜਾਂਦੇ ਆ, ਸਾਡੇ ਚੇਲੇ ਕਹਿੰਦੇ ਲਓ ਵੀ ਜਿਨ੍ਹਾਂ ਨੂੰ ਅਸੀਂ ਕੰਮ ਸਿਖਾਇਆਗਾ ਸਾਡੇ ਹੀ ਵਿਰੁੱਧ ਬਣੀ ਜਾਂਦੇ ਆ ਉਹ ਲੋਕ ਵਿੱਚ।
ਠੀਕ ਹੈ ਜੀ, ਹਾਂਜੀ, ਹਾਂਜੀ, ਚਲੋ, ਹਾਂਜੀ,
ਆਪਾਂ ਕਹਿੰਦੇ ਆ ਵੀ ਕਿਸੇ ਦਾ ਹੱਕ ਨਾ ਖਾਓ, ਨੂਨ ਹਰਾਮ ਨਾ ਕਰੋ, ਜਿਹੜੇ ਮਾਲਕ ਦਾ ਆਪਾਂ ਖਾ ਲਿਆ ਉਹਦਾ ਸ਼ੁਕਰਗੁਜ਼ਾਰ ਕਰੋ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਸਹੀ ਗੱਲ ਆ ਨਾ ਜੀ। ਹੁਣ ਅਸੀਂ ਸ਼ੁਰੂ ਤੋਂ ਮੇਰੇ ਪਿਓ ਨੇ ਸਾਨੂੰ ਕੰਮ ਸਿਖਾਇਆਗਾ, ਠੀਕ ਆ ਜੀ, ਅਸੀਂ ਗਾਂਹ ਹੁਣ ਲੇਬਰ ਨੂੰ ਸਿਖਾਉਣੇ ਆ।
ਹਾਂਜੀ, ਠੀਕ ਹੈ ਜੀ,
ਅਸੀਂ ਕਹਿੰਦੇ ਆ ਵੀ ਕਿਸੇ ਦਾ ਹਰੇਕ ਦਾ ਰੁਜ਼ਗਾਰ ਬਣੇ।
ਠੀਕ ਹੈ ਜੀ, ਹਾਂਜੀ, ਹਾਂ, A to Z ਕੰਪਲੀਟ ਕਰਕੇ ਦਿਓ।
ਸਹੀ ਗੱਲ ਆ। ਚੈਨਾ ਲਾਓ ਵਾਢੋ ਸਾਰਾ ਏ ਟੂ ਜ਼ੈਡ ਆਪ ਬਣਾਉਣੇ ਆ, ਆਪ ਬਣਾਉਣੇ ਆ, ਤੁਹਾਨੂੰ ਸਮਾਨ ਦਿਖਾਉਣੇ ਆ, ਆਜੋ।
ਹਾਂਜੀ, ਇਹ ਮੈਨੂੰ ਲੱਗਦਾ ਬੈਰਿੰਗ ਵਾਲੀਆਂ ਹਨਾ?
ਹਾਂ ਜੀ, ਤੁਹਾਨੂੰ ਸਾਰਾ ਸਮਾਨ ਦਿਖਾਉਣੇ ਆ, ਆਜੋ।
ਹਾਂ, ਠੀਕ ਆ। ਜੋ ਸਮਾਨ ਦਿਖਾਓ ਤੇ ਸਮਾਨ ਬਾਈ ਸਾਰਾ ਦਿਖਾਉਂਦਾ, ਪੂਰਾ ਘੈਂਟ ਬਾਈ ਦਾ ਕੰਮ ਹੈ।
ਸਾਰਾ ਕੱਢੀ ਸਮਾਨ, ਕੱਢੀ ਸਮਾਨ, ਬਰਾਟ, ਚੈਨਾ ਚੂਨਾ ਸਭ ਕੁਝ ਦਿਖਾ ਦੇ। ਆਹ ਦੇਖੋ, ਆਹ ਡੈਕਾਂ ਆਈਆਂ, ਆਹ ਡੈਕਾਂ ਆਈਆਂ, ਇਹਦੇ ਵਿੱਚ ਪਤਲੀ ਡੈਕ ਲੱਗ ਜਾਂਦੀ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਆਪਾਂ ਲਾਉਣੇ ਆ ਇਹਦੇ ਚੌੜੀ, ਮਤਲਬ ਵੀ ਇਹ ਸਾਫਟ ਨੂੰ ਤੋੜਦੀ ਨਹੀਂ ਹੈਗੀ, ਤੋੜਦੀ ਨਹੀਂ ਹੈਗੀ।
ਤੋੜਦੀ ਨਹੀਂ ਸਾਫਟ, ਠੀਕ,
ਜਿਹੜੀ ਉਹ ਪਤਲੀ ਆ, ਜਦੋਂ ਖਿੱਚ ਪੈਂਦੀ ਆ ਵਿਚਾਲੋ ਟੁੱਟ ਜਾਂਦੀ ਆ ਸਾਫਟ।
ਟੁੱਟ ਜਾਂਦੀ ਆ ਉਹ। ਠੀਕ ਹੈ, ਹਾਂਜੀ ਹਾਂਜੀ ਹਾਂਜੀ,
ਹਾਂ, ਆਹ ਤੁਸੀਂ ਆਪ ਹੀ ਦੇਖ ਲਓ, ਆਹ ਚੌੜੀ ਆ ਨਾ ਜੀ, ਇਹ ਚੌੜੀ ਤੇ ਭੀੜੀ ਦਾ ਬੜਾ ਫਰਕ ਆ ਜੀ, ਕਿਉਂਕਿ ਜਿਹੜੀ ਇੰਨੀ ਪਤਲੀ ਹੋਊਗੀ ਉਹਦੇ ਖਿੱਚ ਪਊ ਤਾਂ ਟੁੱਟੂਗੀ।
ਠੀਕ ਹੈ ਜੀ। ਹਾਂਜੀ, ਟੁੱਟੂਗੀ ਉਹ।
ਹਾਂ, ਬਾਕੀ ਡਰਮ ਆ ਗਿਆ, ਡਰਮ ਦਿਖਾ ਕੇ ਤੇ ਆਹ ਡਰਮ ਦੇਖੋ ਕਿੰਨਾ ਕਿੰਨਾ ਭਾਰਾ ਗਾ, ਚੱਕ ਕੇ ਦੇਖੋ ਤੁਸੀਂ, ਦੇਖੋ ਕਿੰਨਾ ਭਾਰਾ।
ਠੀਕ ਹੈ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਇਹ ਤਾਂ ਕਾਫੀ ਭਾਰਾ ਯਾਰ।
ਹਾਂਜੀ, ਇਹ ਸਪੈਸ਼ਲ ਢਲਾਈ ਕਰਾਇਆ ਹੋਇਆ ਜੀ, ਇਹ ਸਪੈਸ਼ਲ ਢਲਾਈ ਕਰਾ ਕੇ ਬੋਰ ਕਰਕੇ ਫੇਰ ਪਾ ਕੇ ਦਿੰਨੇ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ,
ਹਾਂ, ਆਹ ਦੇਖੋ, ਆਹ ਬੈਰਿੰਗ ਆ ਗਿਆ, ਆਹ ਬੈਰਿੰਗ ਪੂਰਾ ਹੈਵੀ ਪਾਉਣੇ ਆਪਾਂ।
ਠੀਕ ਹੈ ਜੀ, ਠੀਕ ਹੈ ਜੀ।
ਇਹਦੇ ਵਿੱਚ ਪਤਲਾ ਬੈਰਿੰਗ ਵੀ ਆ ਜਾਂਦਾਗਾ, ਇੱਥੋਂ ਪਤਲਾ ਆ ਜਾਂਦਾਗਾ, ਉਹ ਵੀ ਹੈਗਾ, ਉਹ ਵੀ ਦਿਖਾ ਦਿੰਦੇ ਤੁਹਾਨੂੰ ਪਤਲਾ, ਪਰ ਆਪਾਂ ਲਾਉਂਦੇ ਨਹੀਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਆਹ ਥੱਲੇ ਪਿਆ ਬੈਰਿੰਗ ਹੈ ਜੀ, ਇਹ ਜੇ ਜੇ ਵੀ ਟੀ ਦਾ ਬੈਰਿੰਗ ਆ ਜੀ ਇਹ।
ਇਹ ਕਿਹੜੀ ਕੰਪਨੀ ਦਾ ਜੀ? ਕਿਹੜੀ ਕੰਪਨੀ ਦਾ ਆਉਂਦਾ? ਜੇ ਬੀ ਟੀ ਦਾ, ਟੀ ਆਰ ਵਾਲਿਆਂ ਦਾ।
ਹਾਂ, ਇਹ ਟੀ ਆਰ ਵਾਲਿਆਂ ਦਾ ਹੈਗਾ। ਹਾਂ, ਟੀ ਆਰ ਮਤਲਬ ਦੂਜਾ ਮੇਲ ਆ ਟੀ ਆਰ ਵਾਲਿਆਂ ਦਾ।
ਠੀਕ ਹੈ,
ਹਾਂ, ਟੀ ਆਰ ਵਾਲੇ ਵੀ ਬਣਾਉਂਦੇ ਆ ਬੈਰਿੰਗ, ਆਪਾਂ ਟੀ ਆਰ ਵਾਲਾ ਲੈਂਦੇ ਨਹੀਂ ਬੈਰਿੰਗ।
ਠੀਕ ਹੈ ਜੀ,
ਟੀ ਆਰ ਦੇ ਵਿੱਚ ਨਾ ਜਿਹੜਾ ਗਰੀਸ ਹੁੰਦਾ ਉਹ ਜੰਮਿਆ ਹੁੰਦਾਗਾ, ਇਹ ਸਪੈਸ਼ਲ ਦਾ ਦੁਬਾਰਾ ਗਰੀਸ ਕਰਕੇ ਦਿੰਦੇ ਆ ਸਾਨੂੰ।
ਠੀਕ ਹੈ ਜੀ, ਠੀਕ ਹੈ ਜੀ।
ਬਈ ਜਿਵੇਂ ਨਵਾਂ ਬੈਰਿੰਗ ਲੈ ਲਿਆ, ਉਹ ਚ ਗਰੀਸ ਕਰਕੇ ਦਿੰਦੇ ਆ, ਸਾਡੇ ਸਾਹਮਣੇ ਕਰਕੇ ਦਿੰਦੇ ਆ।
ਹਾਂਜੀ, ਕਰਕੇ ਦਿੰਦੇ ਆ।
ਹਾਂ, ਆਹੀ ਫਾਇਦਾ ਆਪਾਂ ਨੂੰ, ਕਿਉਂਕਿ ਕੱਲ ਨੂੰ ਗਾਹਕ ਔਖਾ ਨਾ ਹੋਵੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਆ ਚੌਂਟਾ ਆ ਗਿਆ ਦੇਖੋ, ਆਹ ਚਮਟਾ ਆ ਗਿਆ ਦੇਖੋ।
ਹਾਂਜੀ, ਚਿਮਟਾ ਆ ਗਿਆ ਇਹ।
ਠੀਕ ਹੈ ਜੀ।
ਠੀਕ ਹੈ ਜੀ,
ਇਹਦੇ ਵਿੱਚ ਹੁਣ ਆ ਲੋਕ ਇੱਥੇ ਚੌਂਟਾ ਬਣਾ ਲੈਂਦੇ ਆ, ਚੌਂਟਾ ਬਣਾ ਕੇ ਆਹ ਚੈਨਲ ਦੇਖ ਲਓ, ਚੈਨਲ ਬਹੁਤ ਮੋਟਾ ਆਪਣਾ, ਆਹ ਮੋਟਾ ਬਹੁਤ ਆ, ਬਹੁਤ ਮੋਟਾ ਗਾ।
ਠੀਕ ਹੈ ਜੀ, ਠੀਕ ਹੈ। ਹਾਂ, ਚੈਨਲ ਮੋਟਾ, ਮੋਟਾਈ ਬਹੁਤ ਹੈ ਇਹਦੀ। ਹਾਂਜੀ,
ਦੂਜੇ ਨੰਬਰ ਤੇ ਲੋਕ ਇੱਥੋਂ ਬਣਾ ਲੈਂਦੇ ਆ, ਇੱਥੇ ਤੱਕ ਲਾ ਦਿੰਦੇ ਆ ਚੈਨਲ, ਇੱਥੇ ਟਾਂਕੇ ਲਾ ਦਿੰਦੇ ਆ।
ਠੀਕ ਹੈ ਜੀ, ਠੀਕ ਹੈ ਜੀ,
ਦੇਖੋ ਇੱਥੇ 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 ਤੱਕ ਟਾਂਕੇ ਲਾ ਦਿੰਦੇ ਆ।
ਠੀਕ ਹੈ ਜੀ।
ਆਪਾਂ ਇਹ ਤੋਂ ਗਾਹਾਂ ਵੀ ਐਂਗਲ ਦਿੱਤੀ ਆ, ਗਾਹਾਂ ਵੀ ਐਂਗਲ ਦਿੱਤੀ ਆ।
ਗਾਹਾਂ ਵੀ ਦਿੱਤੀ ਹੈ।
ਦੂਜੇ ਨੰਬਰ ਤੇ ਇੱਥੇ ਸਪੋਰਟਾਂ ਲਾਉਣੇ ਆ, ਉਹ ਦਿਖਾਉਣੇ ਤੈਨੂੰ, ਆਜੋ ਉਹ ਵੀ ਦੇਖ ਲਓ, ਆਜੋ।
ਠੀਕ ਹੈ ਜੀ। ਹਾਂਜੀ, ਪੂਰਾ ਘੈਂਟ ਕੰਮ ਹੈ ਬਾਈ ਦਾ ਮਿੱਤਰੋ।
ਮੈਂ ਕਿਹਾ ਮੋਟਰ ਵਾਲ ਦੇਖੋ ਖੁੱਲੇ, ਤੁਹਾਨੂੰ ਹੋਰ ਦਿਖਾਵਾਂਗੇ ਮੋਟਰ ਵਾਲਾ।
ਹਾਂਜੀ, ਠੀਕ ਹੈ ਜੀ,
ਹਜੇ ਤਾਂ ਇਹ ਛੋਟਾ ਜਿਹਾ ਹੀ ਪ੍ਰੋਜੈਕਟ ਦਿਖਾਇਆ ਤੁਹਾਨੂੰ, ਆਪਣਾ ਉਧਰ ਪ੍ਰੋਜੈਕਟ ਦਿਖਾਵਾਂਗੇ।
ਠੀਕ ਹੈ, ਠੀਕ ਹੈ ਜੀ,
ਆਹ ਦੇਖੋ ਇੱਥੇ ਚੈਨਲ ਤੇ ਸਪੋਰਟਾਂ ਲੱਗੀਆਂ ਵਿੱਚ, ਆਹ ਦੇਖੋ।
ਠੀਕ ਹੈ ਜੀ। ਇਹਦੇ ਅੰਦਰੋਂ ਵੀ ਕਵਰ ਕਰਤਾ ਯਾਨੀ ਕਿ।
ਹਾਂ ਜੀ ਹਾਂ, ਆਹ ਬਾਹਰਲੇ ਪਾਸੇ ਦੇਖੋ, ਆਹ ਦੇਖੋ ਇੱਥੋਂ ਹਮੇਸ਼ਾ ਰੇਹੜੀ ਟੁੱਟਦੀ ਆ, ਇੱਥੋਂ ਆਪਾਂ ਕਵਰਿੰਗ ਕਰਤੀ, ਕਵਰਿੰਗ ਕਰ।
ਹਾਂਜੀ ਹਾਂਜੀ, ਕਵਰਿੰਗ ਕਰਤੀ ਉਹਦੀ, ਮਜ਼ਬੂਤੀ ਮਨਵਾਤੀ।
ਹਾਂ, ਇੱਥੋਂ ਆ ਐਂਗਲਾਂ ਲਾਤੀਆਂ ਲੰਮੀਆਂ ਦੇਖੋ, ਮਤਲਬ ਇੱਥੋਂ ਟੁੱਟਦੀ ਨਹੀਂ ਰੇਹੜੀ ਹਮੇਸ਼ਾ।
ਠੀਕ ਹੈ ਜੀ, ਠੀਕ ਹੈ ਜੀ।
ਕੋਈ ਵੀ ਰੇਹੜੀ, ਮੇਰੀ ਗੱਲ ਸੁਣੋ, ਰੇਹੜੀ ਬਣਾਤੀ ਪਿੱਛੋਂ, ਇੱਥੋਂ ਇਹਨੇ ਸਪੋਰਟ ਰੱਖਣੀ ਆ।
ਹਾਂਜੀ, ਠੀਕ ਹੈ ਜੀ।
ਚਲੋ ਇੱਥੋਂ ਹੀ ਟੁੱਟ ਗਈ ਫੇਰ ਕੀ ਰੇਹੜੀ ਦਾ ਫਾਇਦਾ ਜੀ?
ਫਿਰ ਤਾਂ ਕੋਈ ਫਾਇਦਾ ਹੀ ਨਹੀਂ।
ਕੋਈ ਫਾਇਦਾ ਨਾ। ਇੱਥੋਂ ਆਪਾਂ ਐਂਗਲਾਂ ਸੌਕਤੀਆਂ ਵੀ ਮਤਲਬ ਟੁੱਟੇ ਨਾ।
ਹਾਂਜੀ, ਠੀਕ ਹੈ ਜੀ। ਟੁੱਟੇ ਨਾ।
ਹਾਂ, ਨਾਲੇ ਇੱਕ ਆਪਣੀ ਹੋਰ ਤਸੱਲੀ ਆ, ਮੋਟਰਸਾਈਕਲ ਕੱਲੀ ਹੱਥ ਤੇ ਚੱਲੂਗਾ, ਕੱਲੇ ਐ ਕੱਲੇ ਹੱਥ ਤੇ ਚੱਲੂ।
ਹਾਂਜੀ, ਕੱਲੇ ਹੱਥ ਤੇ। ਕਮਾਲ ਦੀ ਕੀ ਬਾਤ ਹੈ ਯਾਰ।
ਜੇ ਰੇਹੜੀ ਐ ਕਰ ਗਈ ਤਾਂ ਅਗਲੇ ਦੇ ਸਾਰੇ ਪੈਸੇ ਵਾਪਸ, ਸਾਰੇ ਪੈਸੇ ਵਾਪਸ।
ਹਾਂ, ਸਾਰੇ ਪੈਸੇ। ਕਿਆ ਬਾਤ ਹੈ ਯਾਰ। ਕਹਿੰਦਾ ਬਾਈ, ਕਹਿੰਦਾ ਜੇ ਡੋਲਾ ਵੀ ਮਾਰ ਗਈ ਨਾ ਕੱਲੇ ਹੱਥ ਤੇ, ਸਾਰੇ ਪੈਸੇ ਵਾਪਸ ਕਰ ਦਿਆਂਗੇ ਯਾਰ।
ਜੇ ਐ ਕਰ ਗਈ ਸਾਰੇ ਪੈਸੇ ਵਾਪਸ, ਐ ਕੱਲੇ ਹੱਥ ਤੇ ਚੱਲੂ ਰੇਹੜੀ।
ਹੁਣ ਤਾਂ ਮੌਕਾ ਤੁਸੀਂ ਸਾਹਮਣਾ ਭਰਾਵਾ,
ਨਾਲੇ ਐ ਐ ਉਂਗਲ ਧਰ ਕੇ ਚਲਾ ਲਿਓ ਚਾਹੇ, ਹਾਂ ਗਾਰੰਟੀ ਆ ਜੀ।
ਉਂਗਲ ਧਰ ਕੇ ਹੀ। ਕਮਾਲ ਦੀ ਗੱਲ ਹੈ, ਸਤਰਾਂ ਯਾਰ ਪੂਰੀਆਂ ਖੂਬੀਆਂ ਨੇ।
ਹਾਂ ਹਾਂ, ਲੈਣਾ ਵਾਲੇ ਰੇਹੜੀ ਰੇੜੀ ਦਾ ਸਪਰਿੰਗ ਸਪਰੁੰਗ ਸਾਰਾ ਕੁਝ ਪਾ ਕੇ ਦੇਵਾਂਗੇ, ਐ ਨਹੀਂ ਵੀ ਜੇ ਨਟ ਕਾਬਲਾ ਪੈਂਦਾ ਨਹੀਂ ਤਾਂ ਪਾਉਂਦੇ ਨਹੀਂ, ਤਾਂ ਪਾ ਕੇ ਦੇਵਾਂਗੇ ਨਾਲ।
ਠੀਕ ਹੈ, ਪਾ ਕੇ ਦੇਵੋਗੇ।
ਅਸੀਂ ਤਾਂ ਬੋਰਡ ਵੀ ਸਪੈਸ਼ਲ ਛਪਾਏ ਹੋਇਆ ਵੀਹ ਹਜ਼ਾਰ ਵਾਲੇ, ਉਹ ਦੇਖੋ, ਉਹ ਦੇਖੋ ਛਪਾਇਆ ਵੀਹ ਹਜ਼ਾਰ ਦਾ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਆਪਣੀ ਹੋਰ ਤੁਹਾਨੂੰ ਗੱਲ ਦੱਸਦਾ, ਆਪਣੇ ਇੱਥੇ ਬਥੇਰੇ ਬਣਾਈ ਜਾਂਦੇ ਆ, ਕਹੀ ਜਾਂਦੇ ਆ ਵੀ ਅਸੀਂ ਘੁੰਮਣ ਕੇ ਆਏ ਆ।
ਹਾਂਜੀ ਹਾਂਜੀ
ਸੋਨੂੰ ਕੱਲਾ ਸਾਡਾ ਨੰਬਰ ਨੜਿਨਵੇਂ ਇੱਕ ਪੰਜਾਹ ਜ਼ੀਰੋ ਗਿਆਰਾਂ ਉਨਾਹਠ ਵਾਲਾ ਨੰਬਰ ਹੋਊਗਾ।
ਹਾਂਜੀ। ਠੀਕ ਹੈ ਜੀ।
ਕਿਸੇ ਵੀ ਬੰਦੇ ਨੂੰ ਮਿਲਣਾ ਉਹਨੂੰ ਕਹਦੇ ਵੀ ਗਿਆਰਾਂ ਉਨਾਹਠ ਵਾਲਾ ਨੰਬਰ ਦਿਖਾ ਮੈਨੂੰ।
ਠੀਕ ਹੈ ਜੀ।
ਹਾਂ, ਵਿੱਚ ਬਣਾਈ ਜਾਂਦੇ ਆ, ਸਾਡਾ ਨਾਂ ਲੈ ਕੇ ਰੇਹੜੀਆਂ ਬਣਾਈ ਜਾਂਦੇ ਆ, ਸਾਡੇ ਬਣੀ ਜਾਂਦੇ ਆ ਚੇਲੇ।
ਠੀਕ ਹੈ ਜੀ।
ਠੀਕ ਆ, ਸਾਡੀ ਰੇਹੜੀ ਦਾ ਕੱਲਾ ਆਹ ਨਿਸ਼ਾਨੀ ਆ।
ਠੀਕ ਹੈ ਜੀ।
ਇੱਕ ਸਾਡੀ ਰੇਹੜੀ ਦੀ ਤੁਹਾਨੂੰ ਹੋਰ ਦਿਖਾਉਣਾ ਨਿਸ਼ਾਨੀ, ਆ ਜਾਓ।
ਠੀਕ ਹੈ। ਹਾਂਜੀ।
ਆਹ ਦੇਖੋ ਸਾਡੀ ਆਹ ਨਿਸ਼ਾਨੀ ਆ ਕੱਲੀ।
ਠੀਕ ਹੈ ਜੀ।
ਸਾਡੀ ਰੇਹੜੀ ਦੇ ਹਮੇਸ਼ਾ ਪਿੱਛੇ ਬਾਜ ਹੋਣਗੇ, ਬਾਜ ਆ ਪਿਛਲੇ ਬਾਜ ਹੋਣਗੇ ਜੀ, ਆਹ ਬਾਜ।
ਬਾਜ। ਠੀਕ ਹੈ।
ਠੀਕ ਆ, ਇੱਕ ਸਾਡਾ ਨੀਲਾ ਰੰਗ ਆ, ਸਰਦਾਰੀ ਰੰਗ ਆ, ਇਹ ਰੰਗ ਫਿੱਕਾ ਨਹੀਂ ਪੈਂਦਾ ਜੀ।
ਠੀਕ ਹੈ ਜੀ। ਲੀਲਾ ਰੰਗ। ਠੀਕ ਹੈ, ਸਰਦਾਰੀ ਰੰਗ। ਠੀਕ ਹੈ ਜੀ।
ਹਾਂ ਜੀ, ਹਾਂ ਜੀ,
ਤੇ ਹੁਣ ਮਿੱਤਰੋ ਤੁਹਾਨੂੰ ਹੋਰ ਵੀ ਵੀਡੀਓ, ਆਪਾਂ ਵੀਡੀਓ ਲੰਬੀ ਹੋਈ ਜਾਂਦੀ ਆ, ਹੋਰ ਵੀ ਬਾਈ ਦੇ ਪ੍ਰੋਜੈਕਟ ਦਿਖਾਉਣੇ ਆ ਦੂਜੀ ਵਰਕਸ਼ਾਪ 'ਚ ਜਾ ਕੇ, ਬਣੇ ਰਹਿਓ।
ਹਾਂ
ਆ ਜਾਓ ਕਰਾ ਆ ਗਏ ਦੂਜੇ ਪਾਸੇ ਹਨਾ, ਉਧਰ ਤੁਹਾਨੂੰ ਡਿਸਕ ਬ੍ਰੇਕ ਦਿਖਾਏ ਸੀ, ਇੱਧਰ ਬਾਈ ਨੇ ਲਾਏ ਪਏ ਨੇ।
ਹਾਂਜੀ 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 ਹਾਂਜੀ।
ਤੇ ਬਾਈ ਦੱਸੀ ਕਿਰਾ।
ਇਹਦੇ ਵਿੱਚ ਕੱਸ ਜੇ ਤਾਂ ਜਦੋਂ ਇੱਕ ਹੋਰ ਚੀਜ਼ ਆ, ਇਹਦੇ ਦੋ ਨਟ ਲਾਏ ਹੋਏ ਆ, ਆਹ ਦੋ ਆਹ ਲਾਇਆ, ਇੱਕ ਥੱਲੇ ਲਾਇਆ।
ਠੀਕ ਹੈ ਜੀ। ਠੀਕ ਹੈ।
ਇਹ ਜਦੋਂ ਮਰਜ਼ੀ ਆਪਦਾ ਬੰਦਾ ਘਰੇ ਪਟਾ ਬਦਲ ਸਕਦਾ, ਪਟਾ ਬਦਲ।
ਠੀਕ ਹੈ। ਪਟਾ ਬਦਲ ਸਕਦਾ।
ਇਹਦੇ ਵਿੱਚ ਲੋਕ ਲੇਜ਼ਰ ਲਾ ਦਿੰਦੇ ਆ, ਰਿਫਟ ਕੁੱਟ ਦਿੰਦੇ ਆ, ਉਹ ਜਿਹੜੇ ਬੰਦੇ ਨੇ ਰਿਫਟ ਕੁੱਟੇ ਹੋਣੇ ਆ ਉਹਦੇ ਕੋਲ ਹੀ ਆਉਣਾ ਪੈਂਦਾ।
ਹਾਂਜੀ। ਠੀਕ ਹੈ।
ਇਹ ਹੁਣ ਪਟਾ ਹੈਗਾ, ਜਿੱਥੋਂ ਮਰਜ਼ੀ ਲੈ ਕੇ ਦੁਕਾਨ ਸੌ ਰੁਪਏ ਦਾ ਪਾ ਲਓ, ਬ੍ਰੇਕ ਘਰੇ ਛੋਡੇ ਬਣ ਜਾਣਗੇ, ਸਮਝ ਗਏ?
ਠੀਕ ਹੈ। ਠੀਕ ਹੈ।
ਨਾਲੇ ਵਿਚਾਲੇ ਬ੍ਰੇਕਾਂ, ਨਾਲੇ ਪਿੱਛੇ ਬ੍ਰੇਕਾਂ।
ਠੀਕ ਹੈ।
ਆਸ ਨੂੰ ਜੇ ਪਿਛਲੇ ਬ੍ਰੇਕ ਕੱਸਦੇ ਆ ਤਾਂ ਵਿਚਾਲੇ ਵਾਲੇ ਕੰਮ ਆਟੋਮੈਟਿਕ ਕਰਦੇ ਆ।
ਹਾਂਜੀ। ਆਟੋਮੈਟਿਕ।
ਹਾਂ, ਢਲਾਨ ਤੇ ਕਰਦੀ ਕਰਦੇ ਆ, ਢਲਾਨ ਤੇ ਜ਼ਰੂਰੀ ਆ ਬ੍ਰੇਕ।
ਠੀਕ ਹੈ ਜੀ।
ਵਿੱਚ ਲੋਕ ਵਿਚਾਲੋਂ ਬ੍ਰੇਕ ਹੀ ਕੱਢ ਦਿੰਦੇ ਆ।
ਠੀਕ ਹੈ ਜੀ।
ਠੀਕ ਆ ਜੀ, ਬਾਕੀ ਇਹ ਖਰਾਦ ਤੇ ਬਣਾਉਣੀ ਪੈਂਦੀ ਆ ਹੱਬ, ਸਾਰੀ ਚੀਜ਼ ਬਣਾਉਣੀ ਪੈਂਦੀ ਆ, ਕਾਪੀਆਂ ਬਥੇਰੀਆਂ ਕਰੀ ਜਾਂਦੇ ਆ, ਪਰ ਅਲਾਈਨਮੈਂਟ ਹਰੇਕ ਬੰਦਾ ਕਰ ਨਹੀਂ ਸਕਦਾ ਜੀ ਇਹਦੀ।
ਠੀਕ ਹੈ ਜੀ। ਹਾਂਜੀ। ਅਲਾਈਨਮੈਂਟ ਨਹੀਂ ਹੁੰਦੀ।
ਅਲਾਈਨਮੈਂਟ ਨਹੀਂ ਹੁੰਦੀ, ਅਲਾਈਨਮੈਂਟ ਤਾਂ ਮੋਟਰਸਾਈਕਲ ਵਾਲੇ ਬੰਦੇ ਤੋਂ ਵੀ ਨਹੀਂ ਹੁੰਦੀ ਜੀ ਇਹ।
ਠੀਕ ਹੈ। ਠੀਕ ਹੈ।
ਮਤਲਬ ਜਿਹੜਾ ਅਚਾਨਕ ਕੰਮ ਬੈਰਿੰਗ ਟੁੱਟ ਜੇ, ਵਿੱਚੋਂ ਕੋਈ ਹੱਬ ਟੁੱਟ ਜੇ, ਉਹ ਸਾਰੀ ਚੀਜ਼ ਅਸੀਂ ਇੱਥੇ ਕਰਕੇ ਦੇਵਾਂਗੇ ਅਗਲੇ ਨੂੰ।
ਠੀਕ ਹੈ।
ਕੋਈ ਵੀ ਪ੍ਰੋਬਲਮ ਆਉਂਦੀ ਹੈ ਸਭ ਕੁਝ ਕਰਕੇ ਦੇਵਾਂਗੇ।
ਠੀਕ ਹੈ ਜੀ।
ਹੁਣ ਵਜਨ ਦੀ ਗੱਲ ਲਾ ਲਓ, ਵਜਨ ਇਹਦੇ ਤੇ ਦਸ ਕੁਆਂਟਲ ਪਾ ਲਓ, ਆਹ ਲੱਦਿਆ ਖੜਾ ਵਜਨ, ਆਹ ਰੇੜੀ ਆਈ ਆ, ਦੇਖ ਲਓ, ਦਿਖਾ ਦਿੰਨਾ ਤੁਹਾਨੂੰ।
ਠੀਕ ਹੈ ਜੀ। ਹਾਂ ਹਾਂਜੀ। ਠੀਕ ਹੈ ਜੀ।
ਆ ਜਾਓ, ਆਹ ਦੇਖੋ, ਆਹ ਜਿਵੇਂ ਆਹ ਚਾਲੀਆਂ ਲੰਮੀਆਂ ਪਾ ਲੈਂਦੇ ਆ ਬੰਦੇ, ਆਹ ਪਾਈਆਂ ਹੋਈਆਂ, ਆਹ ਦੇਖੋ, ਐ ਇਹ ਕੰਮ ਦਿੰਦੀ ਆ ਰੇੜੀ ਜੀ।
ਰੇਹੜੀ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਆਹ ਦੇਖੋ, ਇਸ ਪਾਸੇ ਰੇੜੀਆਂ ਇਹ ਆਪਣੀਆਂ ਬਣੀਆਂ, ਉਹ ਪਰਲੇ ਪਾਸੇ ਰੇੜੀ ਬਣੀ ਆ ਆਪਣੀ, ਉਹਦੇ ਵਿੱਚ ਲੋਕ ਮਠਿਆਈਆਂ ਵਾਲੀ ਦੁਕਾਨ ਵਾਲੀ ਰੇੜੀ ਬਣਾਈ ਆ, ਉਹਦੇ ਵਿੱਚ ਮਠਿਆਈ ਪਾ ਕੇ ਅਗਲਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਆਹ ਹੁੱਕ ਵਾਲੀ ਆ ਗਈ ਆਪਣੀ, ਹੁੱਕ ਵਾਲੀਆਂ ਇਹ ਤਿੰਨ, ਹਾਂ ਹੁੱਕ ਵਾਲੀ ਆ ਗਈ, ਇਹ ਦੇਖ ਲਓ, ਆ ਜਾਓ।
ਹੁੱਕ ਵਾਲੀ ਆ ਗਈ। ਆਹ ਹੁੱਕ ਵਾਲੀ ਆ ਗਈ ਮਿੱਤਰੋ। ਠੀਕ ਹੈ, ਹੁੱਕ ਵਾਲੀ ਵੀ ਦਿਖਾ ਦਿੰਦੇ ਆ ਤੁਹਾਨੂੰ। ਇਹਦੇ ਵਿੱਚ ਇਹ ਫਰਸ਼ ਕਾਹਦਾ ਲੱਗਿਆ ਹੋਇਆ?
ਹਾਂਜੀ ਹਾਂ, ਇਹ ਵਾਟਰਪ੍ਰੂਫ ਬੋਰਡ ਹੁੰਦਾ ਜੀ ਇਹ।
ਵਾਟਰਪ੍ਰੂਫ ਬੋਰਡ, ਇਹ ਜਾਣੀ ਕਿ ਖਰਾਬ ਨਹੀਂ ਹੁੰਦਾ।
ਹਾਂਜੀ, ਇਹ ਵਾਟਰਪ੍ਰੂਫ ਬੋਰਡ ਆ, ਖਰਾਬ ਨਹੀਂ ਹੁੰਦਾ ਇਹ, ਵਾਟਰਪ੍ਰੂਫ ਆ, ਇਹ ਪਾਣੀ ਤੋਂ ਜਮਾ ਹੀ ਨਹੀਂ ਖਰਾਬ ਹੁੰਦਾ, ਪਾਣੀ ਪੈ ਜੇ ਕੁਝ ਵੀ ਹੋ ਜੇ।
ਠੀਕ ਹੈ, ਕਿਆ ਬਾਤ ਹੈ ਯਾਰ। ਹੂੰ।
ਇਹਦਾ ਸਾਈਜ਼ ਤਿੰਨ ਬਾਈ ਪੰਜ ਦਾ ਹੁੰਦਾ ਜੀ।
ਠੀਕ ਹੈ।
ਇਹ ਮੋਟਰਸਾਈਕਲ ਦੇ ਟਾਇਰ ਵਾਲੀ ਆ, ਇਹ ਨਵੇਂ ਟਾਇਰਾਂ ਵਾਲੀ ਬਾਰਾਂ ਹਜ਼ਾਰ ਦੀ ਹੈ ਜੀ।
ਨਵੇਂ ਟਾਇਰਾਂ ਵਾਲੀ।
ਨਵੇਂ ਟਾਇਰ ਮੋਟਰਸਾਈਕਲ ਤੇ ਪਾ ਕੇ ਦੋ ਟਾਇਰਾਂ ਵਾਲੀ ਬਾਰਾਂ ਹਜ਼ਾਰ ਦੀ, ਤਿੰਨ ਟਾਇਰਾਂ ਵਾਲੀ ਸਾਢੇ ਤੇਰਾਂ ਹਜ਼ਾਰ ਦੀ।
ਹਾਂ। ਠੀਕ ਹੈ, ਚਾਰ ਟਾਇਰਾਂ ਵਾਲੀ ਵੀ ਬਣਾ ਦਿੰਦੇ ਹੋ?
ਹਾਂ, ਚਾਰ ਟਾਇਰਾਂ ਵਾਲੀ ਵੀ ਬਣਾ ਦਿੰਦੇ ਆ, ਉਹ ਆਪਣੀ ਸਾਢੇ ਪੰਦਰਾਂ ਹਜ਼ਾਰ ਰੁਪਏ ਦੀ ਆ ਚਾਰ ਟਾਇਰਾਂ ਵਾਲੀ।
ਠੀਕ ਹੈ।
ਠੀਕ ਹੈ ਜੀ, ਜੇ ਮਰੂਤੀ ਟਾਇਰ ਇਸ ਸਾਲ ਪਾਉਣਾ, ਇਹਦੇ ਵਿੱਚ ਤਿੰਨ ਟਾਇਰਾਂ ਵਾਲੀ ਉਹ ਸਾਢੇ ਪੰਦਰਾਂ ਹਜ਼ਾਰ ਦੀ ਪੂਰੀ ਵਧੀਆ ਟੌਪ ਦੀ।
ਠੀਕ ਹੈ। ਹਾਂ। ਠੀਕ ਹੈ।
ਵਿੱਚ ਬਣਾਈ ਜਾਂਦੇ ਆ ਲੋਕ, ਤੁੱਥ ਮੁੱਥ ਕਰੀ ਜਾਂਦੇ ਆ, ਆਪਾਂ ਉਹ ਕੰਮ ਕਰਦੇ ਨਹੀਂ।
ਉਹ ਕੰਮ ਕਰਨਾ ਨਹੀਂ।
ਇੱਕ ਹੋਰ ਚੀਜ਼ ਇਹਦੀ, ਜਿਹੜਾ ਆਪਣਾ ਮਰੂਤੀ ਵਾਲਾ ਹਿੱਸਾ ਉਹ ਨਾਲ ਦਾ ਹੀ ਹਿੱਸਾ ਲਾਵਾਂਗੇ ਮਰੂਤੀ ਦਾ, ਮਤਲਬ ਵੀ ਉਹਨੂੰ ਵੜਦੇ ਨਹੀਂ ਵਿਚਾਲੋਂ।
ਹਾਂਜੀ, ਨਾਲ ਦਾ। ਠੀਕ ਹੈ।
ਜਿੰਨਾ ਸਾਈਜ਼ ਆਊਗਾ ਮਰੂਤੀ ਦੇ ਹਿੱਸੇ ਦਾ, ਓਨੇ ਸਾਈਜ਼ ਚੌੜੀ ਰੇਹੜੀ ਬਣੂਗੀ।
ਹਾਂ, ਉਨੀ ਬਣੂ।
ਹਾਂ, ਲੋਕ ਕੀ ਕਰਦੇ ਆ, ਵਿੱਚ ਵੱਢ ਕੇ ਹਿੱਸਾ ਪਾਉਂਦੇ ਆ। ਕੋਈ ਵੀ ਰੇਹੜੀ ਦੇਖ ਲਿਓ, ਉਹਦਾ ਵੱਢਿਆ ਹੋਊ ਹਿੱਸਾ, ਗਾਰੰਟੀ ਹੈ ਇਹ ਚੀਜ਼ ਦੀ ਆਪਣੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਹਾਂ, ਟੂਲ ਟਾਲ ਵਧੀਆ ਲਾ ਕੇ ਦੇਵਾਂਗੇ, ਦੋ ਲਾ ਕੇ ਦੇਵਾਂਗੇ ਨਾਲੇ।
ਤੇ ਟੂਲ ਟਾਲ ਵੀ ਵਧੀਆ ਲਾਤੇ ਹੈ ਨਾ ਤੁਸੀਂ?
ਆਹ ਰੇਹੜੀ ਆਪਣੀ ਦੂਜੀ ਆ ਗਈ, ਇਹਦੇ ਆ ਬੈੱਡ ਲੱਗ ਜਾਂਦਾ, ਆਹ ਦੇਖੋ ਬੈੱਡ ਵੀ ਵਧੀਆ ਹੈਗਾ।
ਠੀਕ ਹੈ। ਅੱਛਾ ਜੀ। ਠੀਕ ਹੈ।
ਠੀਕ ਹੈ ਜੀ।
ਇਹ ਬੈੱਡ ਵਾਲੀ ਆ ਗਈ।
ਹਾਂ, ਬੈੱਡ ਵਾਲੀ ਆ ਗਈ।
ਠੀਕ ਹੈ।
ਹਾਂ, ਆਹ ਦੇਖੋ ਐ ਆਪਾਂ ਦੋ ਟੂਲ ਲਾਉਣੇ ਆ, ਇੱਕ ਆਹ ਟੂਲ ਲੱਗ ਗਿਆ, ਇੱਕ ਥੱਲੇ ਲੱਗ ਜਾਂਦਾ ਟੂਲ।
ਠੀਕ ਠੀਕ ਹੈ ਜੀ। ਇੱਕ ਥੱਲੇ ਲੱਗ ਜਾਂਦਾ, ਇੱਧਰ ਹੀ ਲੱਗਿਆ ਹੋਇਆ ਉਹ ਵੀ।
ਹਾਂ, ਇਹ ਮਤਲਬ ਤਿਆਰ ਆ ਸਾਰੀ ਰੇਹੜੀ।
ਹਾਂਜੀ, ਉਹ ਵੀ ਇੱਧਰ, ਇਹ ਤਿਆਰ ਹੈ।
ਹਾਂ, ਜਿਵੇਂ ਆ ਸਾਰੀ ਰੇਹੜੀ ਤਿਆਰ ਕਰਕੇ ਇਹ ਚੌਦਾਂ ਮਾਡਲ ਮੋਟਰਾਂ ਲੱਗਿਆ ਹੋਇਆ, ਸਾਡਾ ਲੱਗਿਆ ਹੋਇਆ ਹੈ, ਅਸੀਂ ਲਾ ਕੇ ਦਿੱਤਾ ਪੰਜਾਹ ਹਜ਼ਾਰ ਦੀ ਰੇਹੜੀ ਦਿੱਤੀ ਹੈ ਪੂਰੇ ਦੀ ਪੰਜਾਹ ਹਜ਼ਾਰ ਦੀ।
ਹਾਂਜੀ, ਚੌਦਾਂ ਮਾਡਲ ਸੋਡਾ ਲੱਗਿਆ ਇਹ। ਠੀਕ, ਪੂਰੇ ਦੀ।
ਇਹਦੇ ਵਿੱਚ ਚਾਲੀ ਵਾਲੀ ਵੀ ਬਣ ਜਾਂਦੀ ਹੈ, ਆਹੀ ਚੀਜ਼ ਜਮਾ।
ਠੀਕ ਹੈ। ਠੀਕ ਹੈ, ਇਹੀ ਚੀਜ਼ ਜਮਾ।
ਹਾਂ, ਉਹਦੇ ਵਿੱਚ ਟਾਇਰਾਂ ਦਾ।
ਤੇ ਮੈਨੂੰ ਇੱਕ ਚੀਜ਼ ਇਹ ਦੱਸੋ, ਜਿਵੇਂ ਇਹ ਤੇ ਡਿਸਕਵਰ ਹੈ ਨਾ, ਇਹ ਡਿਸਕਵਰ ਲੱਗਿਆ ਹੋਇਆ ਮੋਟਰਸਾਈਕਲ, ਕੋਈ ਹੋਰ ਵੀ ਮੋਟਰਸਾਈਕਲ ਲਾ ਦਿੰਦੇ ਹੋ?
ਹਾਂਜੀ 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 ਹਾਂਜੀ, ਜਿਹੜਾ ਮਰਜ਼ੀ ਕਹੋਗੇ ਲਾ ਸਾਰੇ ਲੱਗ ਜਾਣੇ। ਉਹ ਦੇਖੋ ਕੈਲੀਵਰ ਲੱਗਿਆ ਹੋਇਆ, ਆਹ ਡਿਸਕਵਰ ਲੱਗਿਆ ਇੱਧਰ, ਆਹ ਦੇਖੋ ਆਹ tv ਐਸ ਵਾਲੀ ਤਿਆਰ ਕਰੀ ਹੈ ਕਿਸੇ ਨੂੰ, ਆਹ ਚਾਲੀ ਹਜ਼ਾਰ ਦੀ ਵੀ ਦਿੱਤੀ ਆ, ਦੇਖ ਲਓ।
ਠੀਕ ਹੈ ਜੀ। ਠੀਕ। ਟੀ ਵੀ ਐਸ ਵਾਲੀ ਚਾਲੀ ਹਜ਼ਾਰ ਦੀ।
ਹਾਂ, ਸਾਰਾ ਓਕੇ ਕਰਕੇ ਮੋਟਰਾਂ।
ਇਹ ਮੋਟਰਸਾਈਕਲ ਦਾ ਵੀ ਮੁੱਲ ਅਲੱਗ ਹੁੰਦਾ,
ਹਾਂ, ਅਲੱਗ ਹੁੰਦਾ ਜੀ ਮੋਟਰਸਾਈਕਲ ਦਾ, ਪੰਦਰਾਂ ਹਜ਼ਾਰ ਦਾ, ਬਾਰਾਂ ਹਜ਼ਾਰ ਦਾ, ਤੇਰਾਂ ਦਾ ਜੀ, ਚੌਦਾਂ ਦਾ, ਸਾਰੇ ਮੁੱਲ ਅਲੱਗ ਹੁੰਦੇ ਆ।
ਅਲੱਗ ਹੁੰਦੇ ਆ।
ਹਾਂਜੀ ਹਾਂਜੀ, ਜਿਵੇਂ ਆਹ tv ਐਸ ਖੜਾ ਸਾਡੇ ਕੋਲੇ, ਆਹ ਅਠਾਰਾਂ ਮਾਡਲ ਆ, ਇਹ ਰੇਹੜੀ ਲਾ ਕੇ ਪਚਵੰਜਾ ਹਜ਼ਾਰ ਦੀ।
ਠੀਕ। ਹਾਂਜੀ, ਠੀਕ ਹੈ ਜੀ। ਇਹ ਪਚਵੰਜਾ ਹਜ਼ਾਰ ਦਾ।
ਆਹ ਖੜੀ ਆ ਪੈਂਤੀ ਹਜ਼ਾਰ ਦੀ ਜੀ।
ਇਹ ਪੈਂਤੀ ਹਜ਼ਾਰ ਦੀ ਹੋਂਡੇ ਤੇ ਪੈਸਨ ਤੇ।
ਹਾਂ ਹਾਂ, ਪੈਂਤੀ ਹਜ਼ਾਰ ਦੀ ਜੀ।
ਠੀਕ ਹੈ।
ਆਹ ਦੇਖੋ ਮੋਟਰਸਾਈਕਲ ਦੇਖੋ ਪੂਰਾ ਸਾਫ ਆ।
ਹਾਂਜੀ, ਪੂਰਾ ਸਾਫ ਪਿਆ ਬਾਈ।
ਹਾਂ ਜੀ ਹਾਂ, ਪੂਰਾ ਸਾਫ ਆ।
ਹੂੰ,
ਦੂਜੇ ਆ ਗਿਆ ਗਾਹਾਂ ਡਿਸਕਵਰ ਆ ਗਿਆ ਇੱਕ।
ਹਾਂ, ਡਿਸਕਵਰੀ ਹੋਰ ਆ ਗਿਆ।
ਹਾਂ, ਇਹ ਪੰਤਾਲੀ ਹਜ਼ਾਰ ਦੀ ਦੇ ਦਿੰਨੇ ਆ।
ਤੇ ਸਕੰਜਾ ਇਦਾਂ ਤਿਆਰ ਕਰਦੇ ਹੋ ਹੈ?
ਹਾਂ, ਇਹ ਤਾਂ ਸਪਰੇਅ ਪੰਪ ਦਾ ਸਕੰਜਾ ਹੈਗਾ ਜੀ।
ਸਰਪੇ ਪੰਪ ਦਾ ਉਹ ਵੀ ਤਿਆਰ ਕਰਦੇ ਹੋ?
ਹਾਂ, ਸਪਰੇਅ ਪੰਪ ਆ ਜੀ, ਉਹ ਵੀ ਤਿਆਰ ਕਰਦੇ ਆ।
ਠੀਕ ਆ, ਸਪਰੇ ਪੰਪ ਦਾ ਤਿਆਰ ਹੋਈ ਜਾਂਦਾ ਬਾਈ ਸਕੰਜਾ।
ਹਾਂਜੀ ਹਾਂ ਹਾਂ
ਬਾਈ ਸਪਰੇ ਪੰਪ ਵੀ ਤਿਆਰ ਕਰਦੇ ਆ।
ਹਾਂ, ਆਹ ਬਾਡੀ ਆ ਗਈ ਆਪਣੀ, ਆਹ ਦੇਖੋ, ਆਹ ਸਪੋਰਟਾਂ ਪਾਈਆਂ ਦੇਖੋ ਥੱਲੇ, ਆਹ ਲੰਮੀਆਂ ਐ ਸਪੋਰਟਾਂ ਪਾਉਣੀਆਂ ਜੀ ਅਸੀਂ।
ਠੀਕ ਆ ਜੀ। ਠੀਕ ਹੈ ਜੀ। ਆਹ ਸਪੋਰਟਾਂ।
ਇਧਰੋਂ ਆਹ ਸਪੋਰਟ ਪਾਤੀ, ਆਹ ਸਪੋਰਟ ਕੋਈ ਨਹੀਂ ਪਾਉਂਦਾਗਾ, ਇਹ ਸਪੋਰਟ ਇਕੱਲੇ ਅਸੀਂ ਪਾਉਣੇ ਆ ਜਾਂ ਸਾਡੇ ਕਾਪੀਰੇਟਰ ਪਾਉਂਦੇ ਆ, ਜਿਹੜੇ ਸਾਥੋਂ ਬਣ ਕੇ ਗਏ ਆ ਉਹ ਪਾਉਂਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਪਾਉਣ ਹੁਣ ਲੱਗੇ ਆ, ਮਤਲਬ ਅਲੱਗ-ਅਲੱਗ ਤਰੀਕਾ ਹੁੰਦਾਗਾ।
ਠੀਕ ਹੈ। ਹਾਂ, ਠੀਕ ਹੈ।
ਐਂ ਆ ਜੀ ਗੱਲ। ਦੂਜੇ ਨੰਬਰ ਇੱਥੇ ਆਪਾਂ ਫੋਲਡਿੰਗ ਕਰਦੇ ਆ ਚਾਦਰ। ਆਹ ਦੇਖੋ ਫੋਲਡਿੰਗ ਕਰੀ ਦਿਖਾਵਾਂ, ਆਜੋ।
ਠੀਕ ਹੈ ਜੀ। ਠੀਕ ਹੈ ਜੀ।
ਆਹ ਦੇਖੋ ਇੱਥੋਂ ਇਹ ਫੋਲਡਿੰਗ ਕਰੀ ਹੋਈ ਐ ਚਾਰੇ ਪਾਸੋਂ, ਮਤਲਬ ਇਹਦੇ ਵਿੱਚ ਕੋਈ ਜੋੜ ਨਹੀਂ ਹੈਗਾ।
ਠੀਕ ਹੈ। ਠੀਕ ਹੈ ਜੀ। ਜੋੜ ਨਹੀਂ ਹੈਗਾ, ਬਿਨ ਜੋੜ ਤੋਂ ਚਾਦਰ।
ਹਾਂ, ਇਹਦੇ ਵਿੱਚ ਪਾਣੀ ਬਿਨ ਜੋੜ ਤੋਂ ਚਾਦਰ।
ਠੀਕ ਹੈ।
ਹਾਂ, ਇਹਦੇ ਵਿੱਚ ਆਪਾਂ ਇੱਕ ਚਾਦਰ ਚੋਂ ਇੱਕ ਬਾਡੀ ਬਣਾਉਣੀ ਹੈ, ਇੱਕ ਬਾਡੀ ਬਾਡੀ।
ਇੱਕ ਚਾਦਰ ਚੋਂ ਇੱਕ ਵਾਡੀ। ਠੀਕ ਹੈ, ਬਿਨ ਜੋੜ ਵਾਲੀ ਚਾਦਰ ਹੈ ਮਿੱਤਰੋ।
ਹਾਂ ਜੀ ਹਾਂ, ਹਾਂਜੀ ਹਾਂਜੀ ਹਾਂਜੀ।
ਤੇ ਹੁਣ ਹੋਰ ਕੀ ਪ੍ਰੋਸੀਜਰ ਆ, ਹੋਰ ਕੀ?
ਹੋਰ ਪਸੀਨੇ ਤੁਹਾਨੂੰ ਸਮਾਨ ਦਿਖਾਉਣੇ ਆ, ਮੋਟਰਸਾਈਕਲ ਦਿਖਾਉਣੇ ਆ, ਆਜੋ।
ਹਾਂ, ਮੋਟਰਸਾਈਕਲ ਦਿਖਾਈਏ।
ਮੋਟਰਸਾਈਕਲ ਵਾਧੂ। ਬਾਕੀ ਆਪਾਂ ਚਾਦਰ ਚੌਦਾਂ ਗੇਜ ਤੇ ਬਾਰਾਂ ਗੇਜ ਹੀ ਵਰਤਦੇ ਆ।
ਚੌਦਾਂ ਗੇਜ, ਬਾਰਾਂ ਗੇਜ, ਆਹ ਕੀ ਰੱਖੀ ਬੈਠਾ?
ਹਾਂ, ਤੇ ਦਸ ਗੇਜ। ਇਹ ਸਮਾਨ ਵੱਢਿਆ ਹੋਇਆ ਜੀ ਵਾਧੂ, ਦੇਖੋ ਦੇਖੋ ਕਿੰਨਾ ਵੱਢਿਆ ਹੋਇਆ ਮੋਟਰਾਂ ਵਾਲਾ, ਸੌ ਮੋਟਰਾਂ ਵੱਢ ਗਿਆ, ਸੱਟਿਆ ਪਿਆ ਜੀ ਆਪਣਾ।
ਵੱਢਿਆ ਹੋਇਆ ਫਾਲਤੂ। ਠੀਕ ਹੈ। ਸੌ ਮੋਟਰਸਾਈਕਲ ਉਧਰੋਂ ਖੇਡਾਂ ਵੀ ਰੱਖੀ ਬੈਠੇ ਹੋ ਨਾ, ਖੇਡਾਂ ਦਾ ਵੀ ਫੁੱਲ ਚੱਲਦਾ।
ਹਾਂਜੀ ਹਾਂ, ਖੇਡਾਂ ਦਾ ਵੀ ਚੱਲਦਾ ਹੀ ਆਪਣਾ ਫੁੱਲ। ਹਾਂ ਜੀ ਹਾਂ, ਆਪਣੇ ਦਾ ਦਿਲ ਵੱਡੇ ਹੀ ਆ ਜੀ, ਬਥੇਰੇ ਘਾਟੇ ਚੱਲੇ ਆਪਾਂ ਜੀ।
ਟਰੈਕਟਰ ਤਾਂ ਵੱਡੇ ਹੀ ਬਣਾਉਣਾ ਤੂੰ ਵੀ ਹਨਾ। ਠੀਕ ਹੈ,
ਆਪਣੇ ਸਾਢੇ ਤਿੰਨ ਲੱਖ ਦੇ ਥੱਲੇ ਆ ਗਏ ਜੀ ਅਸੀਂ।
ਠੀਕ ਹੈ। ਆਹ ਖੜੇ ਨੇ ਹੈ ਮੋਟਰਸਾਈਕਲ ਹੁਣ।
ਪਹਿਲਾਂ ਮੇਰੇ ਬਾਪ ਹਾਂ ਜੀ, ਪਹਿਲਾਂ ਮੇਰੇ ਬਾਪੂ ਨੂੰ ਕੁਝ ਨਹੀਂ ਦਿੱਤਾ ਮੇਰੇ ਦਾਦੇ ਨੇ, ਸਾਰਾ ਕੁਝ ਮੇਰੇ ਬਾਪੂ ਨੇ ਆਪ ਬਣਾਇਆ ਜੀ, ਇੱਕ ਰੁਪਈਆ ਨਹੀਂ ਦਿੱਤਾ, ਕੁਝ ਵੀ ਨਹੀਂ ਦਿੱਤਾ ਜੀ, ਮੇਰੇ ਬਾਪੂ ਨੇ ਆਪ ਬਣਾਇਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਹੁਣ ਅਸੀਂ ਦੋਨੇ ਭਾਈਆਂ ਨੇ ਆਪ ਚੱਕਿਆ ਕੰਮ, ਆਪ ਚੱਕਿਆ, ਲੋਕਾਂ ਦੇ ਸਿਰ ਤੇ ਦਿੱਤਾ, ਲੋਕ ਸਾਨੂੰ ਧੋਖਾ ਦੇ ਗਏ, ਨੂਨ ਹਰਾਮ ਕਰ ਗਏ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਐ ਚੀਜ਼ ਚੀਜ਼ ਦਾ ਤੁਹਾਨੂੰ ਪਤਾ ਹੀ, ਆਪਣੇ ਦਿਲ ਬਹੁਤ ਵੱਡੇ ਆ ਜੀ।
ਠੀਕ ਹੈ ਜੀ,
ਪੰਜ ਲੱਖ ਰੁਪਏ ਦਾ ਘਾਟਾ ਚੱਲ ਗਿਆ, ਬੈਠੇ ਹਜੇ ਵੀ ਵਧੀਆ ਐਸ ਕਰਦੇ ਆ।
ਠੀਕ ਹੈ ਜੀ। ਤੇ ਹੁਣ ਆਹ ਖੜੇ ਨੇ ਹੈ ਲਾਈਨ ਤੇ ਲਾਏ।
ਆਹ ਖੜੇ, ਆਹ ਦੇਖੋ ਮੋਟਰਾਂ ਵਾਲਾ, ਆਹ ਦੇਖੋ ਆਹ ਮੋਟਰਾਂ ਵਾਲਾ ਖੜਾ, ਜਿਵੇਂ ਆਹ ਵੈਕਟਰ ਖੜਾ ਚਾਲੀ ਹਜ਼ਾਰ ਦਾ ਦੇ ਦਾਂਗੇ, ਪੈਸਨ ਖੜਾਗਾ, ਆਹ ਸਾਰੇ ਆਪਣੇ ਮੋਟਰਸਾਈਕਲ ਆ ਜੀ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਰੇਹੜੀਆਂ ਵਾਸਤੇ।
ਆਹ ਦੇਖੋ ਇਹ, ਹਾਂ ਜੀ, ਇਹ ਲੋਕਾਂ ਵਾਸਤੇ ਰੱਖੇ ਹੋਏ ਆ ਵੀ ਕੋਈ ਆਵੇ ਸਾਡੇ ਕੋਲੇ ਤਾਂ ਅਸੀਂ ਰੇਹੜੀ ਬਣਾ ਕੇ ਦਈਏ ਉਹਨੂੰ।
ਹਾਂਜੀ, ਦੇ ਦਈਏ।
ਹਾਂ, ਤਿੰਨ ਦਿਨਾਂ 'ਚ ਰੇਹੜੀ ਦਿੰਨੇ ਆਪਾਂ।
ਠੀਕ ਹੈ, ਠੀਕ ਹੈ।
ਹਾਂ,
ਇਹ ਮੋਟਰਸਾਈਕਲ ਦਾ ਕੰਮ ਕੁੰਮ ਮਾੜਾ ਮੋਟਾ ਕਰਕੇ ਦਿੰਦੇ ਹੋ?
ਸਾਰਾ ਕੁਝ A to Z ਕੰਮ ਕਰਾ ਕੇ ਗਾਰੰਟੀ ਹੈ ਜੀ ਸਾਡੀ ਮੋਟਰਸਾਈਕਲ ਦੀ, ਸਾਰੇ ਦੀ ਸਾਡੀ ਗਾਰੰਟੀ ਹੋਊਗੀ।
ਹਾਂਜੀ, ਠੀਕ ਹੈ ਜੀ।
ਇੱਥੋਂ ਤੁਹਾਨੂੰ ਚੈੱਕ ਕਰਾ ਕੇ ਓਕੇ ਕਰਕੇ ਸਾਰਾ ਕਰਕੇ ਦੇ, ਪਿਸਟਨ ਪੈਂਦਾ ਹੋਇਆ ਪਿਸਟਨ ਵੀ ਪਵਾ ਕੇ ਦੇਵਾਂਗੇ।
ਹਾਂ, ਪਿਸਟਨ ਪੈਂਦਾ ਹੋਇਆ ਉਹ ਵੀ ਪਵਾ ਕੇ ਦੇਵਾਂਗੇ।
ਹਾਂ, ਸਾਰਾ ਕੁਝ ਕਰਾ ਕੇ ਦੇਵਾਂਗੇ ਜੀ। ਹਾਂ, ਪਿੱਛੇ ਲਾਈਟਾਂ ਲੂਟਾਂ ਲਵਾ ਕੇ ਰੇਹੜੀ ਦੇ ਉਹ ਵੀ ਦੇਵਾਂਗੇ ਜੀ।
ਠੀਕ ਹੈ, ਹਾਂਜੀ, ਠੀਕ ਹੈ।
ਹਾਂ, ਕੋਕਾ ਪੀਸਾ ਤੁਹਾਡੇ ਸਾਹਮਣੇ ਦੇਖੋ ਕਿੰਨੇ ਮੋਟਰਾਂ ਖੜੇ ਆ।
ਯਾਨੀ ਕਿ ਪੂਰਾ ਕੋਕਾ ਪੀਸ ਬਣਾ ਕੇ। ਠੀਕ ਹੈ ਜੀ। ਮੋਟਰਸਾਈਕਲ ਹੀ ਮੋਟਰਸਾਈਕਲ ਖੜੇ ਨੇ ਮਿੱਤਰੋ।
ਹਾਂ, ਆਹ ਪੁਰਾਣੀਆਂ ਰੇਹੜੀਆਂ ਖੜੀਆਂ, ਜੇ ਕਿਸੇ ਨੂੰ ਪੁਰਾਣੀਆਂ ਰੇਹੜੀਆਂ ਦੀ ਲੋੜ ਆ, ਪੰਦਰਾਂ ਹਜ਼ਾਰ ਦੀ ਪੁਰਾਣੀ ਰੇਹੜੀ।
ਮੈਂ ਠੀਕ ਹੈ। ਪੁਰਾਣੀ ਰੇਹੜੀ ਪੰਦਰਾਂ ਹਜ਼ਾਰ ਦੀ, ਪੁਰਾਣੀਆਂ ਵੀ ਖੜੀਆਂ ਨੇ ਮਿੱਤਰੋ।
ਹਾਂ, ਪੰਦਰਾਂ ਹਜ਼ਾਰ ਰੁਪਏ ਦੀ ਪੁਰਾਣੀਆਂ ਰੇਹੜੀਆਂ। ਆਹ ਦੇਖੋ ਮੋਟਰਾਂ ਕਿੰਨੇ ਵੱਡੇ ਹੋਏ ਆ ਵਾਧੂ।
ਠੀਕ ਹੈ। ਵੱਢ ਕੇ ਯਾਨੀ ਕਿ ਸਮਾਨ ਜਿਹੜਾ ਵਿੱਚੋਂ ਵਰਤੋਂ ਦਾ ਉਹ ਕਰ ਲੈਂਦੇ ਹੋ ਵਰਤੋਂ 'ਚ।
ਹਾਂ ਜੀ ਹਾਂ, ਤੁਹਾਨੂੰ ਰੇਹੜੀਆਂ ਦਾ ਸਮਾਨ ਦਿਖਾ ਦਿੰਦੇ ਆ, ਸ਼ਾਫਟਾਂ ਦਿਖਾ ਦਿੰਦੇ ਆ, ਆਜੋ ਤੁਹਾਨੂੰ ਅਸਲ ਚੀਜ਼ ਤਾਂ ਉੱਧਰ ਦਿਖਾਉਣੇ ਆ ਤੁਹਾਨੂੰ, ਉਹ ਚੀਜ਼ 'ਚ ਬਾਹਲਾ ਫਰਕ ਪੈ ਜਾਂਦਾਗਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ,
ਆਹ ਦੇਖੋ, ਆਹ ਸ਼ਾਫਟ ਦੇਖੋ, ਆਹ ਸ਼ਾਫਟਾਂ ਦੇਖੋ ਕਿੰਨੀਆਂ ਪਈਆਂ ਆਪਣੇ ਕੋਲੇ।
ਠੀਕ ਹੈ ਜੀ। ਮਾੜਾ ਜਿਹਾ ਦਿਖਾਈ ਜਰਾ ਬਾਈ, ਆਪ ਤਾਂ ਦੇਖੋ ਇਹ ਵੀ ਹੈ।
ਆਹ ਸ਼ਾਫਟ, ਆਹ ਦੇਖੋ ਸ਼ਾਫਟਾਂ ਪੂਰੀਆਂ ਮੋਟੀਆਂ ਆਪਣੇ ਕੋਲੇ, ਦੇਖੋ ਦੋ ਇੰਚੀ ਸ਼ਾਫਟ ਆ ਜੀ ਇਹ।
ਠੀਕ, ਦੋ ਇੰਚੀ।
ਹਾਂ, ਵਿੱਚ ਪੌਣੀ ਦੀ ਪਾਈ ਜਾਂਦੇ ਸ਼ਾਫਟ, ਇਹ ਪੌਣੀ ਦੀ ਨਹੀਂ, ਪੂਰੀ ਦੋ ਇੰਚੀ ਆ।
ਹਾਂਜੀ, ਪੂਰੀ ਦੋ ਇੰਚੀ।
ਹਾਂ, ਇਹ ਆਪਣੇ ਕੋਲ ਹੀ ਆਉਂਦੀ ਹੈ ਇਕੱਲੀ, ਕਿਸੇ ਕੋਲ ਨਹੀਂ ਆਉਂਦੀ।
ਠੀਕ ਹੈ।
ਆਹ ਚਿੰਗਨਾ ਆਹ ਦੇਖੋ, ਉੱਪਰਲਾ ਨਟ ਦੇਖੋ ਇਹਦਾ, ਫੜਿਓ ਮਾੜਾ ਜਿਹਾ।
ਚਿਕਨਾਟ। ਠੀਕ,
ਠੀਕ ਆ, ਆਹ ਤੁਹਾਨੂੰ ਡੈਕ ਦਿਖਾਈ ਸੀ ਉਦੋਂ, ਆਹ ਡੈਕ ਇੰਨੀ ਮੋਟੀ ਆ, ਮਤਲਬ ਇਹ ਚੌੜੀ ਹੁੰਦੀ ਆ ਇਹ, ਇਹਦੇ ਵਿੱਚ ਐ ਚੱਲ ਕੇ ਇਹ ਭੋਰਾ ਵੀ ਚੱਲ ਨਹੀਂ ਹੁੰਦੀ ਇਹ ਚ, ਪੂਰੀ ਪੂਰੀ ਹੋਊਗੀ ਇਹ।
ਠੀਕ ਹੈ। ਹਾਂਜੀ, ਚੌੜੀ ਹੁੰਦੀ ਹੈ। ਹਾਂਜੀ, ਚੱਲ ਨਹੀਂ ਹੁੰਦੀ ਪੂਰੀ ਪੂਰੀ।
ਹਾਂ, ਨਹੀਂ ਉੱਪਰਲੀ ਉੱਚੀ ਨੀਵੀਂ ਗਰਾਰੀ ਚੱਲਣ ਲੱਗ ਜਾਂਦੀ ਹੈ ਜੇ ਇਹ ਚ ਖੁੱਲੀ ਹੋਵੇ ਇਹ।
ਠੀਕ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਇਹ ਆਪਾਂ ਸੀ ਐਨ ਜੀ ਤੇ ਬਣਾਉਣੇ ਆ, ਦੇਖੋ ਸੀ ਐਨ ਸੀ ਦਾ ਬੋਰ ਆ ਇਹ। ਠੀਕ ਆ ਜੀ। ਦੂਜੇ ਨੰਬਰ ਤੇ ਫਿਰ ਆਹ ਚਿੰਗਨਟ ਦੇਖੋ ਕਿੱਡਾ ਆਪਣਾ, ਆਹ ਚਿੰਗਨਟ ਕੋਈ ਨਹੀਂ ਲਾਉਂਦਾ, ਵਿੱਚ ਬਰੀਕ ਚਿੰਗਨਟ ਲਾਈ ਜਾਂਦੇ ਆ, ਬਾਹ ਵੱਢੀ ਜਾਂਦੇ ਆ, ਪਰ ਆਪਾਂ ਉਹ ਕੰਮ ਕਰਦੇ ਨਹੀਂ ਜੀ, ਕਰਦੇ ਨਹੀਂ ਆਪਾਂ ਐਵੇਂ, ਕੀ ਲੋੜ ਆ, ਅਗਲਾ ਕਹਿ ਜਾਂਦਾ ਵੀ ਕਰ ਦੋ, ਉਹ ਕਰਦੇ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਉਹ ਕੰਮ ਕਰਦੇ ਨਹੀਂ। ਠੀਕ,
ਆਹ ਗਰਾਰੀਆਂ ਦੇਖੋ, ਆਹ ਸਪੈਸ਼ਲ ਹੱਬਾਂ ਵਾਲੀਆਂ ਆਉਂਦੀਆਂ ਆਪਣੇ ਕੋਲੇ, ਇਹ ਹੱਬਾਂ ਤੇ ਚੜਦੀਆਂ, ਇਹ ਪੱਕੀਆਂ ਗਰਾਰੀਆਂ।
ਠੀਕ ਹੈ। ਹਾਂਜੀ, ਠੀਕ ਹੈ। ਪੱਕੀਆਂ ਦੰਦੇ ਨਹੀਂ ਫੁਰਦੇ।
ਹਾਂ, ਮਤਲਬ ਵੀ ਇਹ ਚੜਦੀਆਂ ਨਹੀਂ ਆ ਤਿੰਨ ਸਾਲ, ਕੁਛ ਨਹੀਂ ਹੁੰਦਾ ਜੀ ਇਹਨੂੰ, ਕੁਛ ਵੀ ਨਹੀਂ ਹੁੰਦਾ ਜੀ, ਕੁਛ ਵੀ ਨਹੀਂ ਹੁੰਦਾ।
ਹਾਂ, ਤਿੰਨ ਸਾਲ ਕੱਖ ਵੀ ਨਹੀਂ ਹੁੰਦਾ। ਠੀਕ ਹੈ, ਗਰਾਰੀ ਦੇਖ ਸਕਦੇ ਹੋ ਬਾਈ, ਪੂਰੀ ਘੈਂਟ ਹੈ ਗਰਾਰੀ।
ਬਾਕੀ ਆ ਬੈਰਿੰਗ ਆ ਗਏ, ਹਾਂ, ਮਣਕ ਕੜਾ ਚੱਕੀਆਂ ਗਰਾਰੀ। ਹਾਂ ਜੀ, ਮੋੜੀ ਮੋਟੀ ਗਰਾਰੀ ਹੈ ਜੀ।
ਹੂੰ, ਠੀਕ ਹੈ ਜੀ।
ਆਹ ਕੜਾ ਦੇਖੋ, ਕੜਾ ਆਹ ਕੜਾ ਦੇਖ ਲਓ, ਆਹ ਤਿੰਨ ਕਿਲੋ ਦਾ ਕੜਾ ਹੈਗਾ ਜੀ, ਤਿੰਨ ਕਿਲੋ ਦਾ, ਕਿਉਂਕਿ ਇਹ ਪੈਰ ਆ ਰੇੜੀ ਦੇ।
ਠੀਕ ਹੈ, ਤਿੰਨ ਕਿੱਲੋ ਦਾ। ਠੀਕ ਹੈ। ਠੀਕ ਹੈ ਜੀ।
ਜੇ ਰੇੜੀ ਇਹ ਇਹਦੇ ਸਿਰ ਤੇ ਹੁੰਦੀ ਹੈ ਰੇੜੀ ਸਾਰੀ, ਜੇ ਇਹੀ ਨਾ ਵਧੀਆ ਹੋਊਗਾ ਤਾਂ ਫਿਰ ਹਾਂ ਦੇਖੋ ਤਿੰਨ ਕਿਲੋ ਦਾ ਜੀ, ਚੱਕ ਕੇ ਦੇਖੋ ਤਿੰਨ ਕਿਲੋ ਦਾ ਜੀ।
ਠੀਕ ਹੈ ਜੀ। ਕੋਈ ਫਾਇਦਾ ਨਹੀਂ। ਠੀਕ ਹੈ। ਬਾਕੀ ਤਿੰਨ ਕਿੱਲੋ ਦਾ ਹੈਗਾ ਬਾਈ।
ਹਾਂ ਜੀ ਹਾਂ। ਬਾਕੀ ਵਿੱਚ ਵਾਲੇ ਤੁਹਾਨੂੰ ਦਿਖਾ ਦਿੰਦਾ ਲਾਏ ਜਿਹੜੇ, ਉਹ ਚੱਕੀ ਲਾਏ ਉਹ ਪਿਆ ਜਿਹੜੇ ਆਹ ਪਿਆ ਜੀ ਵਿੱਚ ਵਾਲੇ ਲਾਏ, ਆਹ ਦੇਖੋ, ਆਹ ਆਹ ਪਾ ਕੇ ਦਿੰਨੇ ਆਪਾਂ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਆਹ ਬੱਟ ਵਾਲੇ, ਆਹ ਬੱਟ ਵਾਲੇ ਹੁੰਦੇ ਆ, ਇਹ ਬੱਟ ਵਾਲੇ ਕੋਈ ਵੀ ਨਹੀਂ ਪਾਉਂਦਾ, ਆਪਾਂ ਪਾਉਣੇ।
ਬੱਟ ਵਾਲੇ। ਇਹਦੀ ਮਜ਼ਬੂਤੀ ਹੁੰਦੀ ਹੈ ਜ਼ਿਆਦਾ।
ਇਹ ਵੱਧ ਮਜ਼ਬੂਤੀ ਆ, ਚੱਕ ਕੇ ਦੇਖੋ ਤੁਸੀਂ, ਫੁੱਲ ਹੈਵੀ ਆ ਦੇਖੋ, ਇਹਦਾ ਬਹੁਤ ਹੈਵੀ ਆ, ਹੋਊਗਾ ਜੀ ਹੋਊਗਾ ਆਰਾਮ ਨਾਲ।
ਠੀਕ ਹੈ ਜੀ। ਹੂੰ, ਦਸ ਕਿੱਲੋ ਦਾ ਯਾਰ, ਦਸ ਕਿੱਲੋ ਦਾ ਆਰਾਮ ਨਾਲ ਬਾਈ।
ਹਾਂ ਜੀ ਹਾਂ ਬਾਪ, ਕੋਈ ਗੱਲ ਨਹੀਂ, ਜਦੋਂ ਜੀ ਆਇਓ ਤੁਹਾਡੇ ਆਇਆਂ ਨੂੰ ਜ਼ਰੂਰ ਆਇਓ।
ਹਾਂ ਹਾਂਜੀ। ਤੇ ਲੋਕੇਸ਼ਨ ਮਾੜੀ ਜੀ ਬੋਲਦੇ ਬਾਈ ਫਿਰ ਹੁਣ।
ਲੋਕੇਸ਼ਨ ਆਪਣੀ ਬਠਿੰਡਾ ਰੋਡ ਹੰਡਿਆਇਆ, ਜਦੋਂ ਆਪਾਂ ਅੜੀਸਰ ਵਾਲਾ ਮੋੜ ਮੁੜਦੇ ਆ, ਉੱਥੇ ਆਪਣੀ ਦੁਕਾਨ ਆ ਖੁੰਝੇ ਤੇ, ਮਿਸਤਰੀ ਘੁੰਮਣ ਸਿੰਘ ਆਪਣੇ ਸਾਰੇ ਬੋਰਡ ਹੀ ਲਾਲ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਬਾ ਆਪਣਾ ਖੇਡਾਂ ਲੱਗੀਆਂ ਹੋਣੀਆਂ ਬਾਹਰ ਚ, ਆਪਣੀ ਉਹੀ ਦੁਕਾਨ ਆ।
ਠੀਕ ਹੈ ਜੀ।
ਵਿੱਚ ਲੋਕ ਕਹਿੰਦੇ ਆ ਵੀ ਅਸੀਂ ਆ ਘੁੰਮਣ ਕੇ, ਮਤਲਬ ਵੀ ਕੋਈ ਵੀ ਅਗਲਾ ਚਾਹੁੰਦਾ ਨਹੀਂ ਹੁੰਦਾ ਵੀ ਮੇਰੇ ਕੋਲੋਂ ਗਾਹਕ ਟੁੱਟੇ, ਅਸੀਂ ਚਾਹੁੰਦੇ ਨਹੀਂ ਵੀ ਸਾਡੇ ਕੋਲ ਗਾਹਕ ਟੁੱਟੇ, ਅਸੀਂ ਕਹਿੰਦੇ ਸਾਡੇ ਕੋਲ ਗਾਹਕ ਬਣੇ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਠੀਕ ਹੈ ਜੀ, ਆਓ ਤੁਸੀਂ, ਜੀ ਆਇਆਂ ਨੂੰ। ਤੁਹਾਨੂੰ ਉੱਥੋਂ ਸਿੱਧਾ ਆਪਣਾ ਹੰਡਿਆਇਆ ਚੌਂਕ ਤੋਂ ਅੜੀਸਰ ਵਾਲਾ ਮੋੜ, ਠੀਕ ਹੈ ਜੀ, ਬਠਿੰਡਾ ਰੋਡ, ਮਿਸਤਰੀ ਘੁੰਮਣ ਸਿੰਘ ਦੇ ਦੁਕਾਨਾਂ ਨੜਿਨਵੇਂ ਇੱਕ ਪੰਜਾਹ ਜ਼ੀਰੋ ਗਿਆਰਾਂ ਉਨਾਹਠ, ਉਹ ਨੰਬਰ ਆਪਣਾ ਗਿਆਰਾਂ ਉਨਾਹਠ ਵਾਲਾ ਨੰਬਰ ਆ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਜੇ ਕੋਈ ਹੋਰ ਬੰਦਾ ਕਹਿੰਦਾਗਾ ਵੀ ਸਾਡੇ ਕੋਲੇ ਆਹ ਨੰਬਰ ਆ, ਅਸੀਂ ਆ ਘੁੰਮਣ ਕੇ, ਤਾਂ ਪਹਿਲਾਂ ਸਾਨੂੰ ਦੇਖੋ, ਅਸੀਂ ਹੀ ਹੋਵਾਂਗੇ ਦੁਕਾਨ ਤੇ ਹਾਜ਼ਰ, ਸਾਡੇ ਨਾਲ ਮਿਲੋ ਪਹਿਲਾਂ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਜੇ ਕੋਈ ਹੋਰ ਕਹੂਗਾ ਵੀ ਹਾਂ ਅਸੀਂ ਆ, ਉਹਨਾਂ ਕੋਲੇ ਖੜੇ ਹੋਣਾ, ਸਾਈ ਨਾ ਫੜਾਇਓ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਹਾਂ, ਨੜਿਨਵੇਂ ਇੱਕ ਪੰਜਾਹ ਜੀ ਜ਼ੀਰੋ ਗਿਆਰਾਂ ਉਨਾਹਠ ਜੀ, ਉਹਦੇ ਗਿਆਰਾਂ ਉਨਾਹਠ ਵਾਲਾ ਨੰਬਰ ਆ ਜੀ ਆਪਣਾ।
ਨੰਬਰ ਦੁਬਾਰੇ ਫੇਰ ਬੋਲ ਦੇ। ਠੀਕ ਹੈ ਜੀ। ਬਹੁਤ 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 ਧੰਨਵਾਦ ਬਾਈ ਹਰਪ੍ਰੀਤ ਸਿੰਘ।
ਹਾਂਜੀ ਹਾਂਜੀ।
ਤੇ ਲਓ ਵੀ ਮਿੱਤਰੋ, ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਤੇ ਪੇਜ ਨੂੰ ਕਰ ਲਿਓ ਫੋਲੋ। ਅਗਲੀ ਵੀਡੀਓ ਨਾਲ ਅਗਲੇ ਪਿੰਡ ਮਿਲਦੇ ਆ। ਸਤਿ ਸ੍ਰੀ ਅਕਾਲ ਜੀ।